ਨੇਸ਼ਨ ਬਿਲਡਰੋਂ ਕੰਨ ਕੌਮ ਦੇ ਮਰਵਾਤਾ ਕਿਹਾ ਜਾਂਦਾ ਤੇ ਅਸੀਂ ਚਾਹੁੰਨੇ ਆ ਕਿ ਤੁਸੀਂ ਜਿਹੜੇ ਬੈਚ ਨੂੰ ਅੱਗੇ ਤਿਆਰ ਕਰੋਗੇ ਉਹ ਉਸ ਤੋਂ ਵੀ ਜ਼ਿਆਦਾ ਦੇਸ਼ ਦੀ ਕੌਮ ਦੀ ਸੇਵਾ ਕਰਨ ਐਜੂਕੇਸ਼ਨ ਜਿਹੜੀ ਹੈ ਉਹ ਅੱਜ ਪ੍ਰਾਇੋਰਟੀ ਹੈ ਸਾਰੀ ਦੁਨੀਆ ਦੀ ਆਉਣ ਵਾਲੇ ਪਹਿਲਾਂ ਪਿਛਲੇ ਜ਼ਮਾਨੇ ਚ ਉਹਨੂੰ ਅਮੀਰ ਮੰਨਿਆ ਜਾਂਦਾ ਸੀ ਜਿਹਦੇ ਕੋਲ ਜ਼ਮੀਨ ਹੁੰਦੀ ਸੀ ਜਾਂ ਪੈਸੇ ਹੁੰਦੇ ਸੀ ਜਾਂ ਪਲਾਟ ਹੁੰਦੇ ਸੀ। ਪਰ ਆਉਣ ਵਾਲੇ ਜ਼ਮਾਨੇ 'ਚ ਉਹਨੂੰ ਹੀ ਵਧੀਆ ਘਰ ਮੰਨਿਆ ਜਾਊਗਾ ਜਾਂ ਅਮੀਰ ਮੰਨੇ ਜਾਊਗਾ ਜਿਹਨਾਂ ਦੇ ਬੱਚੇ ਪੜੇ ਲਿਖੇ ਨੇ ਜਿੰਦੇ ਬੱਚਾ ਕੋਲ ਐਜੂਕੇਸ਼ਨ ਹੈ। ਤੇ ਕੁਆਲਿਟੀ ਦੀ ਐਜੂਕੇਸ਼ਨ। ਸੋ ਇਸ ਤੋਂ ਪਹਿਲਾਂ ਫ੍ਰੈਂਡਲੈਂਡ ਅੰਮਦਾਬਾਦ ਸਾਡੇ ਬੱਚੇ ਛੋਟੇ ਬੱਚੇ ਸਾਡੇ ਚੰ드ਰੀਆਨ 3 ਦੀ ਲਾਂਚਿੰਗ ਤੇ ਵੀ ਚਿਹਰੇ ਕੋਟਾ ਦੇ ਸੋਸੀਂ ਹਰ ਪੱਧਰ ਤੇ ਚਾਹੁੰਦੇ ਆ ਕਿ ਬੱਚੇ ਵੀ ਜਾਣ ਟੀਚਰ ਵੀ ਜਾਣ ਤੁਸੀਂ ਉਹਨਾਂ ਚੋਂ ਕਿਸੇ ਨੂੰ ਮਿਲੇ ਉਹ ਜਿਹੜੇ ਪਹਿਲਾਂ ਜਾ ਕੇ ਆਏ ਨੇ ਕੋਈ ਜਿਹੜੇ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਏ ਨੇ ਉਹਨਾਂ ਚੋਂ ਕੋਈ ਤੁਹਾਡੇ ਨਾਲ ਕੋਈ ਹੈਗੇ ਆਪਸ ਵਿੱਚ ਕੋਈ ਸੰਪਰਕ ਹੈ ਅੱਛਾ ਸੋ ਹੁਣ ਤੁਸੀਂ ਇੰਚਾਰੇ ਆ ਤਾਂ ਆਖੇ ਤੁਹਾਨੂੰ ਵੀ ਉਹ ਲੋਕ ਜਿਹੜੇ ਹਜੇ ਨਹੀਂ ਗਏ ਉਹ ਤੁਹਾਨੂੰ ਸੰਪਰਕ ਕਰਨਗੇ ਵੀ ਕਿਵੇਂ ਹੁੰਦਾ ਇਹ ਕੀ ਹੈ ਤੋਂ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਦੀ ਪੂਰੀ ਦੁਨੀਆ ਦੇ ਵਿੱਚ ਉੱਥੇ ਬੰਦੇ ਆਉਂਦੇ ਆ ਪੂਰੀ ਦੁਨੀਆ ਤੋਂ ਪ੍ਰਿੰਸੀਪਲ ਤੁਹਾਨੂੰ ਹੋਰ ਵੀ ਬਹੁਤ ਸਾਰੀ ਦੁਨੀਆ ਨਾਲ ਮਿਲਣ ਦਾ ਮੌਕਾ ਮਿਲੇਗਾ ਦੁਨੀਆ ਖੁੱਲੂਗੀ ਤੁਹਾਡੇ ਲਈ ਤੇ ਨਹੀਂ ਤਾਂ ਮੈਨੂੰ ਪਤਾ ਹੈ ਮੈਂ ਖੁਦ ਟੀਚਲਾ ਬੇਟਾ ਇੱਕ ਸਕੂਲ ਦੋ ਸਕੂਲ ਤਿੰਨ ਸਕੂਲ ਚਾਰ ਸਕੂਲਾਂ ਤੇ ਸਾਰਾ ਕੈਰੀਅਰ ਖਤਮ ਹੋ ਜਾਂਦਾ ਬਸ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਤਿੰਨ ਚਾਰ ਪੰਜ ਬਾਅਦ ਵਿੱਚ ਆ ਜਾਂਦਾ ਰਹਿਆ ਨਹੀਂ ਸੋ ਤੁਸੀਂ ਜਾ ਕੇ ਟ੍ਰੇਨਿੰਗ ਲੈ ਕੇ ਆਓ ਔਰ ਆ ਕੇ ਇੱਥੇ ਆਪਣੇ ਕਲੀਗਜ਼ ਨੂੰ ਤੇ ਆਪਣੇ ਬੱਚਿਆਂ ਨੂੰ ਉਹਦਾ ਫਾਇਦਾ ਹੋਊਗਾ ਤਾਂ ਇੱਕ ਬਹੁਤ ਹੀ ਕਮਾਲ ਦੀ ਸਿੱਖਿਅਤ ਪੀੜੀ ਜਿਹੜੀ ਹੈ ਅਗਲੀ ਸਾਡੀ ਉਹ ਅਸੀਂ ਜਿਹੜੀ ਹੈ ਪੰਜਾਬ ਨੂੰ ਸਮਰਪਿਤ ਕਰਨਾ ਚਾਹੁੰਦੇ ਆ ਤੇ ਤੁਹਾਡੇ ਸਕੂਲਾਂ ਦੀ ਵੀ ਐਡਮਿਸ਼ਨ ਵਧੂਗੀ ਕਿ ਇਹ ਉਹ ਸਕੂਲ ਹੈ ਜਿੱਥੋਂ ਦੇ ਪ੍ਰਿੰਸੀਪਲ ਜਿਹੜੇ ਨੇ ਟ੍ਰੇਨਿੰਗ ਲੈ ਕੇ ਆਏ ਹੋਏ ਨੇ ਸਿੰਗਾਪੁਰ ਤੋਂ ਤਾਂ ਮਾਪਿਆਂ ਦੇ ਸਾਈਕੋਲੋਜੀਕਲੀ ਵੀ ਬਹੁਤ ਫਰਕ ਪੈ ਜਾਂਦਾ ਹੈ ਕਿ ਅਸੀਂ ਉਹ ਸਾਡੇ ਜਿਹੜੇ ਬੱਚੇ ਨੇ ਉਹ ਇਹੋ ਜਿਹੇ ਟੀਚਰਾਂ ਕੋਲੇ ਨੇ ਜਿਹੜੇ ਵੈਲ ਟ੍ਰੇਨਡ ਨੇ ਸੋ ਜੇ ਤੁਹਾਡੇ ਕੋਲ ਕੋਈ ਕੁਝ ਕਹਿਣਾ ਚਾਹੁੰਦਾ ਹੈ ਜਾਂ ਕੁਝ ਬੋਲਣਾ ਚਾਹੁੰਦਾ ਤਾਂ ਬੋਲ ਸਕਦੇ ਹਾਲ ਕਿਸ ਜੀ ਜਿਹੜਾ ਬੰਦਾ ਪੰਜਾਬੀ ਪਾਲੀ ਪਰ ਗਰੀਬੀ ਵਿੱਚ ਸੰਘਰਸ਼ ਕਰਦਾ ਉਹ ਬੁਰਾ ਰੋਕਤ ਕਿ ਕਿ ਬਹੁਤ ਸਾਰੀ ਗੱਲਾਂ ਮਾਰ ਵਾਲੀ ਗੱਲ ਹੈ ਕਿ ਕੁਵਾਰੀ ਸਰਕਾਰ ਦੇ ਆਸ ਤੋਂ ਸਿੱਖਾ ਬੁਲਾਰਦੇ ਤੋਂ ਬਹੁਤ ਵਧੀਆ ਕੰਮ ਹੋ ਰਿਹਾ ਹੈ ਮੈਂ ਤੁਹਾਡਾ ਸੀ ਵਿਸ਼ੇਸ਼ ਤੋਂ ਤੁਹਾਡਾ ਤੋਂ ਮਾਰਕ ਕਰਨਾ ਚਾਹੁੰਦਾ ਕਿ ਕਿ ਪਬਲਿਕ ਲਾਇਬ੍ਰੇਰੀ ਲੈ ਕੇ ਆਇਆ ਹਰ ਦਿਨ ਜੀ ਉਹ ਮੇਰੇ ਖੋਲਦੇ ਦੇਖੀ ਉਹ ਹੀ ਹੈ ਤੇ ਉਹਦੇ ਵਿੱਚ ਵਿਜ਼ੂਅਲ ਬਹੁਤ ਬੇਦਰ ਬਹੁਤ ਜਿਹੀ ਦੇ ਦੇ ਨਹੀਂ ਸਾਡੇ ਪਿੰਡਾਂ ਦੇ ਬੱਚੇ ਆ ਉਹਨਾਂ ਨੂੰ ਮੈਂ ਜੀ ਪਿਆਰ ਚਾਹੁੰਦੇ ਜੇ ਮੈਂਸੀ ਚਾਹ ਕਰ ਰਹੇ ਜਾਂ ਵੀਰ ਦੇ ਪਿਆਰ ਕਰਨ ਦੇ ਲਈ ਪੂਰਾ ਤੇ ਪੂਰ ਫੈਸਲਾ ਚੁੱਕਾ ਹੋਇਆ ਹੈ ਪਰ ਉਹਨਾਂ ਲਾਇਬ੍ਰੇਰੀ ਕਿਉਂ ਬੁਸਤ ਆ ਗਿਆ ਨਹੀਂ ਬੱਚਾ ਉੱਥੇ ਬੈਠ ਕੇ ਰਹਿ ਜਾਂਦਾ ਉਸ ਦਾ ਸਮਾਜੀ ਬਚਾਵਾ ਆਵਾਜ਼ਾਈ ਦਾ ਵੀ ਸਮਾਪਾਤ ਤੇ ਬੁਝਾਤ ਹੋ ਤੋ ਬੇਈ ਗਲਤੀ ਪਰ ਜਿਹੜੇ ਪਿੰਡਾਂ ਦੇ ਬੱਚੇ ਹੈਗੇ ਆ ਉਹਨਾਂ ਦਾ ਨੈਸ ਦਾ ਵੀ ਜਿਹੜਾ ਹੈ ਕਿ ਆਜੋ ਸਿੱਖਿਆ ਦਾ ਜਿਹੜਾ ਮਾਹੌਲ ਹੈ ਸਾ ਤੋਂ ਸੇ ਸਿੱਖਿਆ ਦਾ ਬਹੁਤ ਵਾਦਾ ਹੈ ਕਿ ਜਿਹੜੇ ਕੁਝ ਯਾਦ ਹੈ ਸਰਕਾਰੀ ਸਟਾਫ ਐਡ ਕੀਤਾ ਸਕੀਮਾ ਤੇ ਵਸਲਾਇ ਸੰਸਤ ਉਹਦੇ ਬਹੁਤੀ ਗਾ ਉਹ ਬਹੁਤ ਸਮੇਂ ਤੇ ਪਿੱਛੇ ਸਮੇਂ ਤੇ ਖਾਦੀ ਪੋਸਟਾ ਤੇ ਅੱਜ ਵੀ ਚੋਟੀ ਦਾ ਉਹ ਉਹ ਜਿਹੜੀ ਆ ਤੁਸੀਂ ਜੇ ਕਿਹਾ ਕਿ ਬੱਚਿਆਂ ਨੂੰ ਸਾਫ਼ ਸੁਥਰਾ ਜਿਹੜਾ ਮਾਹੌਲ ਹੈ ਉਹ ਸਕੂਲ ਦੇ ਵਿੱਚ ਮਿਲ ਰਿਹਾ ਹੈ

ਆਪਣਾ ਪਰ ਬੱਚੇ ਬਹੁਤ ਬਹੁਤ ਜ਼ਿਆਦਾ ਉਫਸਾਈਫ ਨੇ ਐਮਐਨਐਸ ਦੇ ਵਿੱਚ ਕਾਗਲਾ ਲੈਣ ਲਈ ਵੱਧ ਤੋਂ ਵੱਧ ਗੇਂਟੀ ਦੇ ਵਿੱਚ 40 ਦਿਨ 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 ਲੈਣ ਮਤਲਬ ਐਂਟੈਂਸ ਲਈ ਬੱਤੀ ਜੇ ਤਾਲਾ ਪੀਰ ਹੋਈ ਸੀ ਕਿ ਐਕਸਪਾਰਟ ਦੀ ਲੈ ਪੂਰੀ ਕਰੀ ਗਈ ਹੈ ਜੀ ਸਾਧਰਕਾ ਜ਼ਿਲ੍ਹੇ ਦੇ ਅੱਛਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦੀ ਆ ਕਿ ਤੁਸੀਂ ਐਸੇ ਤਰ੍ਹਾਂ ਸਾਨੂੰ ਮੋੜ ਮੀਟ ਕਰਦੇ ਹੋ ਬਹੁਤ ਅੱਛਾ ਕੋਈ ਵੱਲ ਕੋਈ ਚਲੋ ਦੈਟਸ ਇਟ ਤੋ ਹੋਲੀ ਕਿਨੇ ਦੰਦਾ ਠੁਰਾ ਹੋਲੀ ਤਾਂ ਸ਼ਾਇਦ ਤੁਹਾਡੀ ਇੱਥੇ ਨਹੀਂ ਹੋਊਗੀ ਪਰ ਜਿਹੜੀ ਮੈਂ ਪਿਛਲੇ ਵਾਰ ਜਿਹੜਾ ਬੈਠ ਗਿਆ ਸੀਗਾ ਫਿਨਲੈਂਡ ਉਹ ਦੀਵਾਲੀ ਤੋਂ ਪਹਿਲਾਂ ਗਿਆ ਸੀ ਮੈਂ ਉਹਨੇ ਕਿਹਾ ਸੀਗਾ ਕਿ ਦੀਵਾਲੀਆਂ ਮਨਾਈਆਂ ਬਹੁਤ ਹੋਣੀਆਂ ਪਰ ਜਿਹੜੀ ਇੱਕ ਦੀਵਾਲੀ ਥੋੜੀ ਹੁਣ ਮਿਸ ਹੋ ਰਹੀ ਹੈ ਇਹ ਸਾਰੀ ਉਮਰ ਯਾਦ ਰਹੂਗੀ ਸੋ ਤੁਹਾਨੂੰ ਇਹ ਹੋਲੀ ਜਿਹੜੀ ਹੈ ਇਹ ਤੁਹਾਡੀ ਸਿੰਗਾਪੁਰ ਦੇ ਵਿੱਚ ਹੋਊਗੀ ਤੇ ਜਿਹੜੇ ਵਿੱਦਿਆ ਦੇ ਰੰਗ ਨੇ ਉਹ ਤੁਸੀਂ ਲੈ ਕੇ ਆਉਂਗੇ ਉਥੋਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਆ ਕੇ ਸਰਕਾਰ ਦੀਆਂ ਉਮੀਦਾਂ ਤੇ ਲੱਖਾਂ ਪਰਿਵਾਰਾਂ ਦੀਆਂ ਉਮੀਦਾਂ ਦੇ ਤੁਸੀਂ ਪੂਰੇ ਉਤਰੋਗੇ ਤੇ ਤੁਹਾਡੇ ਪੜ੍ਹਾਈ ਹੋਏ ਬੱਚੇ ਬੜੀਆਂ-ਬੜੀਆਂ ਪੋਸਟਾਂ ਤੇ ਬੜੀਆਂ-ਬੜੀਆਂ ਕੁਰਸੀਆਂ ਤੇ ਬੈਠਣਗੇ ਵਿਜ਼ੂਅਲ ਦਾ ਬੈਸਟ ਬਹੁਤ-ਬਹੁਤ ਸ਼ੁਭ ਕਾਮਨਾਵਾਂ ਤੁਹਾਡਾ ਅੱਜ ਦਾ ਬੜੀ ਐਕਸਪੈਕਟੇਸ਼ਨ ਹੈ ਅੱਪਰ ਡਾਕਟਰ ਬਾਸ਼ੀਆ

ਗੱਲ ਲੱਖ ਮੈਂ ਮੀਡੀਅਨ ਕਰਦੇ ਸਮੋਝਣਾ ਕ੍ਰਾਂਤੀ ਦੇ ਨਾਂ ਤੇ ਜਿਹੜੀ ਮਹਿੰਮ ਚੱਲੀ ਹੋਈ ਹੈ ਜਿਹਦੇ ਵਿੱਚ ਅਸੀਂ ਸਕੂਲਾਂ ਦੇ ਮੁਖੀਆਂ ਨੂੰ ਹੈਡਮਾਸਟਰਸ ਨੂੰ ਪ੍ਰਿੰਸੀਪਲਸ ਨੂੰ ਟੀਚਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਜ਼ ਦੇ ਵਿੱਚ ਭੇਜਦੇ ਆ ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ ਆਈਆਈ ਮੈਂ અમદાવાદ ਵੀ ਟ੍ਰੇਨਿੰਗ ਹੋ ਚੁੱਕੀ ਹੈ ਸਿੰਗapore ਨੂੰ ਕਈ ਬੈਚ ਜਾ ਚੁੱਕੇ ਨੇ ਅੱਜ 7ਵਾਂ ਬੈਚ ਜਿਹੜਾ ਉਹ ਸਿੰਗਾਪੁਰਵਾਨਾ ਹੋ ਰਿਹਾ ਹੈ ਜਿਹਦੇ ਵਿੱਚ 36 ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ ਮੈਂ ਮਿਲ ਕੇ ਆਏ ਉਹਨਾਂ ਨੂੰ ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ ਇਹ ਬਦਲ ਚੁੱਕੇ ਨੇ ਪਹਿਲਾਂ ਵਾਲਾ ਰੱਟਾ ਸਿਸਟਮ ਜਾ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਅ ਅਨਸਰ ਸ਼ੀਟ ਤੇ ਲਿਖਣਾ ਇਹ ਇਹ ਸਾਰਾ ਕੁਝ ਪੁਰਾਣਾ ਹੋ ਗਿਆ ਹੁਣ ਪੜ੍ਹਾਈ ਦੇ ਬਹੁਤ ਨਵੇਂ-ਨਵੇਂ ਤਰੀਕੇ ਆ ਗਏ ਸੋ ਜਿੰਨੇ ਵੀ ਟੀਚਰ ਸਾਡੇ ਇਸ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ ਉਹਨਾਂ ਦਾ ਜਿਹੜਾ ਤਜਰਬਾ ਐ ਐਕਸਪੀਰੀਅੰਸ ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ ਮੈਂ ਤੁਹਾਨੂੰ ਵੀ ਗੁਜਾਰਿਸ਼ ਕਰੂੰਗਾ ਕਿ ਸਤੋ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ ਜਿਹੜੇ ਕਿਤੇ ਉਧਰ ਕਿਸੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ ਹੈਡਮਾਸਟਰ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ ਉਹਨਾਂ ਦੇ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ ਕਿਉਂਕਿ ਪੇਰਾਂ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਹੈ ਕਿ ਸਾਡੇ ਬੱਚੇ ਉਹ ਹੈ ਜੀ ਸਕੂਲਾਂ 'ਚ ਪੜ ਰਹੇ ਨੇ ਜਿੱਥੇ ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ ਹੈ ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ ਉਹ ਉਹਦੇ ਚ ਇੱਕ ਹੋਰ ਕਦਮ ਨੂੰ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਚ ਸੋਹਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋ ਕਰ ਰਹੇ ਸੀ ਅਸੀਂ ਕਸਬਿਆਂ ਚ ਪਿੰਡਾਂ ਜਾ ਰਹੇ ਸੀ ਸਭ ਤੋਂ ਜਿਹੜੀ ਟੌਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ। ਔਰ ਬਣ ਰਹੇ ਨੇ। ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਸਾਨੂੰ ਹੁਣ ਇਕੱਲਾ ਪੜ੍ਹਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ ਹੈ। ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ। ਸਾਡੇ ਕੋਲੇ ਸਵੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ। ਉਹ ਵੀ ਪਹੁੰਚ ਗਏ ਚੌਂਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ। ਕਿਉਂਕਿ ਪ੍ਰਿੰਸੀਪਲ ਦਾ ਕੰਮ ਪੜ੍ਹਾਈ ਨੂੰ ਜਾਂ ਸਕੂਲ ਦੇ ਅਕੈਡੈਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ। ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੀਆਂ ਟੁੱਟੀਆਂ ਠੀਕ ਕਰਨਾ ਕੋਈ ਪੱਖਾ ਖੜ ਗਿਆ ਜੀ ਕੋਈ ਝੋਜ ਮੱਚ ਗਿਆ ਜੀ ਉਹ ਨਹੀਂ ਉਹ ਉਹਦੇ ਵਾਸਤੇ ਅਸੀਂ ਅਲੱਗ ਤੋਂ ਸਟਾਫ ਹੈਲਪਿੰਗ ਸਟਾਫ ਜਿੰਨੂੰ ਕਹਿੰਦੇ ਆ ਉਹ ਰੱਖਿਆ ਹੋਇਆ ਸੋ ਮੈਂ ਮੁਬਾਰਕਬਾਦ ਦਿੰਨਾ ਸਾਰਿਆਂ ਨੂੰ ਇਸ 7 ਦਿਨ ਦਾ ਹੈਗਾ ਪ੍ਰੋਗਰਾਮ ਇਹ ਤੇ 16 ਨੂੰ ਆ ਜਾਣਗੇ ਵਾਪਸ ਤੇ ਅੱਜ ਕੌਮੀ ਕਮਾਂਤਰੀ ਮੈਲਾ ਦਿਵਸ ਹੈ ਔਰ ਜ਼ਿਆਦਾਤਰ ਇਸ ਬੈਚ ਦੇ ਵਿੱਚ ਮੈਲਾ ਪ੍ਰਿੰਸੀਪਲ ਹੀ ਜਿਆਦਾ ਨੇ ਤੋਂ ਮੈਂ ਵਧਾਈ ਵੀ ਦੇਣਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬਹੁਤ-ਬਹੁਤ ਮਿਹਰਬਾਨ ਕੋਈ ਸਵਾਲ ਹੋਵੇ ਮਾਨਸਰ ਮਿਲਦਾ ਜਿਹੜੇ ਬਾਹਰ ਟੀਚਰ ਜਾਂਦੇ ਨੇ ਉਹ ਐਕਸਪੋਜ਼ਰ ਕਹਿੰਦੇ ਨੇ ਕਿ ਨੌਲੇਜ ਦਾ ਜਿੰਨਾ ਸ਼ੇਅਰ ਕਰੀਏ ਉਹਨਾਂ ਵਧੀਆ ਹੁੰਦਾ ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ ਸੂਰੇਸ਼ ਲਈ ਕਿਸ ਤਰੀਕੇ ਨਾਲ ਹੈਲਪ ਹੁੰਦੀ ਹੈ ਫਿਰ ਅੱਗੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕ੍ਰੈਕ ਕਰਨੇ ਹੁੰਦੇ ਨੇ ਕੈਰੀਅਰ ਵਾਈਸ ਸੋਚਣਾ ਹੁੰਦਾ ਦੇਖੋ ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਉੱਥੇ ਪੂਰੀ ਪ੍ਰਿੰਸਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸਪਲਸ ਆਉਂਦੇ ਨੇ ਉਹਨਾਂ ਦੀ ਆਪਸ ਦੇ ਵਿੱਚ ਆਪਦੇ-ਆਪਦੇ ਕੰਟਰੀਜ਼ ਦੇ ਪੜ੍ਹਾਈ ਦੇ ਸਿਸਟਮ ਬਾਰੇ ਡਿਸਕਸ਼ਨ ਹੋਊਗੀ ਦੇਖੋ ਅੱਜ ਕੱਲ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ ਉਹਨਾਂ ਹੀ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਜ਼ ਆਉਣਗੇ ਆ ਜਿਹੜਾ ਆਪਾਂ ਸਟਾਰਟਅਪ ਕਹਿੰਦੇ ਆ ਵਿਚਾਰਮੰਦ ਬੰਦਿਆਂ ਨੇ ਸਟਾਰਟਅਪ ਕੀਤਾ ਕੋਈ ਉਹ ਜਿਵੇਂ YouTube ਹੈ ਚਾਰ ਜਣਾਂ ਨੇ ਬਣਾਈ ਸੀ ਹਨਾ ਆਪਸ ਇਕੱਠੇ ਹੋਏ ਕੋਈ ਲੋੜ ਪਈ ਹੋਣੀ ਇੱਕ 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 ਦਾ ਜਨਮ ਦਿਨ ਸੀ ਦੂਜੇ ਨੇ ਉਹਨੂੰ ਵੀਡੀਓ ਭੇਜਣੀ ਸੀ ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਕਿਵੇਂ ਭੇਜੀ ਇੱਥੇ YouTube ਦਾ ਜਨਮ ਹੋਇਆ ਸੋ ਅੱਜ YouTube ਤੋਂ ਬਿਨਾ ਸ਼ਾਇਦ ਰਹਿਣਾ ਹੀ ਮੁਸ਼ਕਲ ਹੋ ਜਾਏ ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ ਬਿਲਕੁਲ ਮੈਂ ਟੀਚਰਜ਼ ਨੂੰ ਵੀ ਕਹਿ ਕੇ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣੇ ਆ ਇੱਥੇ ਆ ਕੇ ਵੀ ਇਕੱਠੇ ਰਹੋਗੇ ਅਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ ਤੇ ਇੱਥੇ ਆ ਕੇ ਬੱਚਿਆਂ ਦਾ ਵੀ ਅਸੀਂ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਤੌਰ ਤੇ ਇੱਕ ਪ੍ਰੋਗਰਾਮ ਹੈ ਉਹ ਜੇ ਅਸੀਂ 3-3000 ਰੁਪਏ ਦੇ ਦੋ 2000 ਰੁਪਏ ਪਰ ਬੱਚਾ ਦਿੰਨੇ 5-5 ਬੱਚਿਆਂ ਦਾ ਗਰੁੱਪ ਹੈ 10000 ਰੁਪਏ ਹੋ ਜਾਂਦੇ ਉਹ ਉਹ ਬੱਚੇ ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ ਕੋਈ ਆਪਣੀ ਦਿਮਾਗ ਚੋਂ ਕੋਈ ਆਈਡੀਆ ਕਰਨ ਅਸੀਂ ਜਿਹੜੀਆਂ ਕੰਪਨੀਆਂਜ਼ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਨੇ ਆ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ ਇਹਨੂੰ ਤੁਸੀਂ ਬਣਾ ਦਿਓ ਕੋਈ ਹੈਲਮਟ ਬਣਾਉਂਦਾ ਹੈ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਤੱਕ ਦੇਖਿਆ ਨਹੀਂ ਕਿਸੇ ਨੇ ਕੌਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੋਲਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ ਉੱਥੋਂ ਸਾਨੂੰ ਇਹ ਆਈਡੀਆ ਆਇਆ ਸੀ ਤੇ ਕਾਮਯਾਬ ਚੱਲ ਰਹੀ ਹੈ ਜੀ ਮਾਨ ਸਰ ਤੁਸੀਂ ਇੱਕ ਐਂਟੀ-ਕ੍ਰਾਪ ਕੈਂਪੇਨ ਵੀ ਚੱਲ ਰਹੀ ਹੈ ਜੀ ਕਿ ਜਿਹੜੇ ਹੁਣ ਤੁਸੀਂ ਆਪੀ ਇਹ ਸੰਪੇਨਾਂ ਨੂੰ ਜਿਹੜੇ ਨਸਲ ਨੂੰ ਕਰਦੇ ਹੋ ਕੀ ਪੰਜਾਬ ਦੇ ਵਿੱਚ ਕੋਈ ਨਾ ਸਬਜੈਕਟ ਹੋ ਜਾਏਗਾ ਕਿ ਕਿਉਂਕਿ ਐਂਟੀ ਡਰਗਸ ਨੂੰ ਬੱਚਿਆਂ ਨੂੰ ਸਿਖ ਦੇਣ ਵਾਸਤੇ ਕਿਉਂਕਿ ਬੇਸ ਬੇਸਿਕੀ ਬੇਸਿਕੀ ਹੋਵੇ ਸਬਜੈਕਟ ਆਜੇ ਕੋਈ ਨਾ ਕੋਈ ਆਕੇ ਤਾਂ ਕਿ ਬੱਚਾ ਸਮਝ ਆ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ ਇੱਥਾ ਕਰੀ ਨੀ ਨੀ ਬਿਲਕੁਲ ਬਿਲਕੁਲ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ ਮਿਡਲ ਹਾਈ ਸਕੈਂਡਰੀ ਵਾਲੀ ਉਮਰ ਐਸੀ ਹੁੰਦੀ ਹੈ ਹੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ ਜੋ ਮਰਜੀ ਲਿਖ ਦੋ ਕਈ ਵਾਰੀ ਸਕੂਲਾਂ ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸੌਂਪਵਾ ਕੇ ਨਸ਼ਾ ਕਰਾ ਇੱਕ ਵਾਰੀ ਲੱਗ ਗਏ ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਂਦਾ ਅਸੀਂ ਐਸਐਸਪੀਜ਼ ਨੂੰ ਡਿਪਟੀ ਕਮਿਸ਼ਨਰਸ ਨੂੰ ਡੀਓਜ਼ ਨੂੰ ਇਹ ਕਹਿੰਿਆ ਕਿ ਤੁਸੀਂ ਰੈਗੂਲਰਲੀ ਸਕੂਲਾਂ ਚ ਵਿਜ਼ਿਟ ਕਰੋ ਬੱਚਿਆਂ ਨੂੰ ਜਿਹੜਾ ਮਿਲੋ ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ ਆਪਣੀ ਮੰਜ਼ਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ ਹੈਨਾ ਤਾਂ ਕਿ ਉਹਨਾਂ ਦੀ ਨਾਲ-ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹ ਕੰਮਾਂ ਤੋਂ ਬਚਣਾ ਹੈ ਨਾਲ-ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਉਹ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜਿਹੀ ਹੈ ਇਹ ਤਾਂ ਪੇਰੈਂਟ ਦੱਸ ਸਕਦੇ ਨੇ ਤੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹਦੀ ਕਿਹੜੀ ਸੰਗਤ ਚ ਪੈਂਦਾ। ਸੋ ਇਹ ਜਿਹੜਾ ਸਰਕਾਰੀ ਸਕੂਲਾਂ ਚ ਅਸੀਂ ਪੇਰੈਂਟ ਟੀਚਰ ਮੀਟਿੰਗ ਹੈ ਨਾ ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ ਉਹ ਵੀ ਬਹੁਤ ਕਾਮਯਾਬ ਹੈ। ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ ਮੇਰਾ ਸਕੂਲ ਜਦੋਂ ਬੰਦ ਹੋ ਜਾਂਦਾ। ਉਹ ਤੋਂ ਬਾਅਦ ਸਕੂਲ ਚ ਕੌਣ-ਕੌਣ ਆਉਂਦਾ ਹੈ? ਬਹੁਤ سارے ਸਕੂਲ ਵੀ ਆਏ ਜਿਹਨੇ ਜਿਹੜੇ ਬੰਦ ਸਕੂਲ ਨੇ ਉਹਨਾਂ ਦੇ ਕੰਦ-ਕੰਦ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅਨਸਰ ਜਿਹੜੇ ਨੇ ਉਹ ਜਦ ਤੱਕ ਕੋਈ ਨਸ਼ੇ ਨੁਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਧਾਂ ਤੇ ਲਿਖ ਜਾਂਦੇ ਉਹਦੇ ਵਾਸਤੇ ਵੀ ਅਸੀਂ ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ ਸੀਸੀਟੀਵੀ ਪਰ ਨਾਲ ਅਸੀਂ ਸਿਕਿਉਰਟੀ ਵੀ ਪ੍ਰੋਵਾਈਡ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ ਚ ਗਲਤ ਕਿਸਮ ਦਾ ਸਾਹਿਤ ਜਾਂ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ ਪਵੇ ਠੀਕ ਹੈ ਜੀ ਆਲਵੇਜ਼ ਅਸੀਂ ਤਾਂ ਅਸੀਂ ਤਾਂ ਟੀਮ ਦੇ ਹੱਕ ਚ ਹਾਂ ਜੀ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ ਤੇ ਕੱਲ ਨੂੰ ਸਾਡੇ ਸ਼ੋਮਨ ਗਿੱਲ ਹੈ ਵਿਰਾਟ ਕੋਹਲੀ ਹੈ ਰੋਹਿਤ ਸ਼ਰਮਾ ਹੈ ਨਾ ਕੁਲਦੀਪ ਯਾਦਵ ਹੈ ਤੇ ਜਡੇਜਾ ਨਾ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਦਬਸਤੀ ਕਰਦਾ ਕੋਈ ਪਲੇਅਰ ਫਾਈਨਲ ਤੱਕ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਹੈ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ अहमियत ਬਣੇ ਸੋ ਮੈਂ ਉਹਨਾਂ ਨੂੰ ਸ਼ੁਕਾਮਨਾਵਾਂ ਦਿੰਨਾ ਕਿ ਕੱਲ ਨੂੰ 2:30 ਵਜੇ ਜਿਹੜਾ ਮੈਚ ਹੈ ਤੇ ਉਹਦੇ ਵਿੱਚ ਜਿਹੜੀ ਭਾਰਤ ਦੀ ਟੀਮ ਜਿਹੜੀ ਹੈ ਉਹ ਚੈਂਪੀਅਨਸ ਆਫ ਦਾ ਚੈਂਪੀਅਨ ਬਣ ਕੇ ਆਵੇ ਸੋ ਇਸ ਤੋਂ ਇਲਾਵਾ ਜਸਪ੍ਰੀਤ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਦੁਸਤਾ ਬੋਲਦੇ ਹਾਂ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨ ਉਹ ਕਹਿਣਾ ਹੁੰਦਾ ਕਿ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੋਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਵਧੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਪਹਿਲਾਂ ਆਪ ਤਾਂ ਵੈਲੀਡ ਹੋ ਜੋ ਚੋਨਾ ਤਾਂ ਕਰਾ ਲੀਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਤੇ ਚੋਨਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜੱਜੇਦਾਰ ਨੂੰ ਜੇਬ ਚ ਪਾ ਲਿਆ ਕਦੇ ਜੱਜੇਦਾਰ ਨੂੰ ਜੇਬ ਚ ਜੇਬ ਚ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ ਗਏ ਹੁਣ ਤੁਸੀਂ ਕਹਿੰਦੇ ਹੋਏ ਇਹਨਾਂ ਨੂੰ ਅਸੀਂ ਸਿਖਾਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜੱਜੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹਰਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਕੀ ਕਰ ਰਹੇ ਹੋ ਰੇ ਨਾ ਸੋਚੋ ਅੱਛਾ ਯਾਰ ਅੱਗੇ ਅੱਗੇ ਯਾਰ ਅੱਗੇ ਜੋੜੀ ਜੋੜੀ ਭਾਈ ਕੈਮਰਾ ਥੋੜਾ ਬੱਸੇ ਬੱਸੇ ਥੋੜੀ ਦੀ ਪਿੱਛੇ ਕਰ ਲੋ ਯਾਰ ਉਹ ਵਾਲਾ ਕੈਮਰਾ ਪਿੱਛੇ ਕਰ ਲੋ ਗੈਰ ਇੱਧਰ ਦੇਖ ਕੇ ਯਾਰ ਵੀ ਇੱਥੇ ਕਿਉਂ ਆ ਰਹੇ ਹੋ ਯਾਰ ਥੋੜਾ ਪਿੱਛੇ ਹੋ ਜਾ ਯਾਰ ਕੈਮਰੇ ਲੈ ਕੇ ਸਾਰਾ ਕਿਉਂ ਯਾਰ ਥੋੜਾ ਪਿੱਛੇ ਆ ਜਾ ਤੁਸੀਂ ਬੈਠਣੇ ਕਰ ਬਹੁਤ ਪਿੱਛੇ ਆ ਜਾਓ